ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਅੱਜ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ ਜੀ। ਇਹ ਵੀਡੀਓ ਹੈਗੀ ਹੈ ਜੀ, ਪਹਿਲਾਂ ਦੀ ਤਰ੍ਹਾਂ ਸੁੱਖ ਭੈਣ ਦੇ ਰਿਲੇਟਡ ਵੀਡੀਓ ਲੈ ਕੇ ਆਏ ਹਾਂ ਜੀ ਆਪਾਂ ਇਹ, ਜੋ ਕਿ ਆਪਾਂ ਨੂੰ ਪਤਾ ਹੀ ਹੈ ਕਿ ਪਿਛਲੇ 8-10 ਦਿਨਾਂ ਤੋਂ ਇਹ ਗੱਲ ਚੱਲ ਰਹੀ ਹੈ, ਹਨਾ, ਤੇ ਉਸ ਦੀਆਂ ਹੌਲੀ ਹੌਲੀ ਵੀਡੀਓਜ਼ ਆਪਣੇ ਸਾਹਮਣੇ ਆ ਰਹੀਆਂ ਵਾ। ਆਪਾਂ ਤੁਹਾਨੂੰ ਦੱਸ ਦਈਏ ਕਿ ਸੁੱਖ ਭੈਣ ਇਸ ਦੁਨੀਆ ਦੇ ਵਿੱਚ ਨਹੀਂ ਹੈਗੇ, ਸਾਰਿਆਂ ਨੂੰ ਹੀ ਪਤਾ ਹੈ, ਤੇ ਉਹਨਾਂ ਦੇ ਜਿਹੜੇ ਹਸਬੈਂਡ ਆ ਉਹ ਪੁਲਿਸ ਦੀ ਕਸਟਡੀ ਦੇ ਵਿੱਚ ਆ, ਹਨਾ, ਉਹਨਾਂ ਦੀ ਛਾਣਬੀਨ ਹੋ ਰਹੀ ਆ। ਤੇ ਦੂਸਰੇ ਪਾਸੇ ਜਿਹੜੀ ਉਹਨਾਂ ਦੀ ਪੇਕਾ ਫੈਮਿਲੀ ਆ, ਉਹ ਉਹਨਾਂ ਨੂੰ ਵੀ ਫਸਾਉਣ ਦੀ ਕੋਸ਼ਿਸ਼ ਕਰ ਰਹੀ ਆ ਸਾਰਿਆਂ ਨੂੰ, ਹਨਾ, ਸਹੁਰਾ ਫੈਮਿਲੀ ਨੂੰ, ਸੁੱਖ ਦੀ ਨੂੰ। ਤੇ ਜਿਹੜੀ ਸੁੱਖ ਦੀ ਸਹੁਰਾ ਫੈਮਿਲੀ ਆ, ਉਹ ਕਿਵੇਂ ਨਾ ਕਿਵੇਂ ਕਰਕੇ ਵੀ ਕੈਪਟਨ ਸਿੰਘ ਨੂੰ ਛੁਡਾਉਣ ਦੀ ਕੋਸ਼ਿਸ਼ ਕਰ ਰਹੇ ਆ। ਸਾਰਿਆਂ ਦੀ ਮਤਲਬ ਕਿ ਜੱਦੋ-ਜਹਿਦ ਲੱਗੀ ਹੋਈ ਆ, ਹਨਾ, ਕਿ ਹੁੰਦਾ ਹੀ ਆ, ਹਨਾ, ਕਿਸੇ ਦੀ ਧੀ ਗਈ ਆ, ਹਨਾ, ਕਿਸੇ ਦਾ ਪੁੱਤ ਹੋਇਆ ਵਾ, ਸਾਰਿਆਂ ਨੂੰ ਹੀ ਦੁੱਖ ਹੈਗਾ ਇਸ ਚੀਜ਼ ਦਾ, ਹਨਾ। ਪਰ ਆਪਾਂ ਤੁਹਾਨੂੰ ਦੱਸ ਦਈਏ ਕਿ ਹੌਲੀ ਹੌਲੀ ਇਸ ਵੀ ਗੱਲ ਦੇ ਵਿੱਚ ਨਵੇਂ ਤੋਂ ਨਵੇਂ ਮੋੜ ਆ ਰਹੇ ਆ। ਤੇ ਸੁੱਖ ਦੀ ਪੇਕਾ ਫੈਮਿਲੀ ਨੇ ਇੰਟਰਵਿਊ ਕੀਤੀ ਸੀ, ਹਨਾ, ਉਹਨਾਂ ਨੇ ਪੱਤਰਕਾਰ ਨੂੰ ਬੁਲਾਇਆ ਸੀ ਤੇ ਉਹਨਾਂ ਨੇ ਆਪਦੀਆਂ ਗੱਲਾਂ ਅੱਗੇ ਰੱਖੀਆਂ ਸੀਗੀਆਂ। ਪਹਿਲਾਂ ਉਹਨਾਂ ਨੂੰ ਆਪਾਂ ਕਦੇ ਵੀ ਸੋਸ਼ਲ ਮੀਡੀਆ ਤੇ ਨਹੀਂ ਸੀ ਦੇਖਿਆ, ਹਨਾ, ਪਰ ਆਪਾਂ ਸੁੱਖ ਦੀ ਸਹੁਰਾ ਫੈਮਿਲੀ ਨੂੰ ਆਪਾਂ ਜਾਣਦੇ ਹੀ ਆ ਸਾਰੀ ਨੂੰ, ਹਨਾ, ਤੇ ਆਪਾਂ ਸੋਸ਼ਲ ਮੀਡੀਆ ਤੇ ਵੀ ਉਹਨਾਂ ਨੂੰ ਦੇਖਿਆ ਹੀ ਆ, ਹਨਾ। ਤੇ ਪਰ ਸੁੱਖ ਦੀ ਪੇਕਾ ਫੈਮਿਲੀ ਨੂੰ ਆਪਾਂ ਕਦੇ ਨਹੀਂ ਦੇਖਿਆ। ਪਰ ਹੁਣ ਪਹਿਲਾਂ ਜਿਸ ਦਿਨ ਉਸ ਦੀ ਮੌਤ ਹੁੰਦੀ ਹੈ ਸੁੱਖ ਦੀ, ਉਸ ਦਿਨ ਸਿਰਫ ਉਸ ਦਾ ਮਤਲਬ ਡੈਡੀ ਤੇ ਉਸ ਦਾ ਭਰਾ ਹੀ ਸਾਹਮਣੇ ਆਏ ਸੀਗੇ। ਆਪਾਂ ਦੇਖਿਆ ਹੀ ਸੀਗਾ ਕਿ ਹਸਪਤਾਲ ਦੇ ਬਾਹਰ ਉਸ ਦਾ ਭਰਾ ਤੇ ਉਸ ਦਾ ਡੈਡੀ ਹੀ ਸੀਗੇ, ਜੋ ਕਿ ਪੱਤਰਕਾਰਾਂ ਨਾਲ ਗੱਲਬਾਤ ਕਰ ਰਹੇ ਸੀਗੇ, ਹਨਾ। ਹੁਣ ਉਸ ਤੋਂ ਬਾਅਦ ਉਹਨਾਂ ਦੀ ਭਾਬੀ ਨੇ ਵੀ ਇੰਟਰਵਿਊ ਦਿੱਤੀ ਸੀ ਨਾ, ਭਾਬੀ ਨਾਲ ਵੀ ਗੱਲਬਾਤ ਕੀਤੀ ਆ ਪੱਤਰਕਾਰਾਂ ਨੇ, ਹਨਾ, ਤੇ ਭਾਬੀ ਨੇ ਵੀ ਬਹੁਤ ਸਾਰੇ ਵੀ ਮਤਲਬ ਗੱਲਾਂ ਦੱਸੀਆਂ ਵਾ, ਹਨਾ। ਇਹ ਰੱਬ ਜਾਣਦਾ ਸੱਚ ਹੈ ਝੂਠ ਆ, ਹਨਾ, ਆਪਾਂ ਨਹੀਂ ਕਹਿ ਸਕਦੇ। ਹੁਣ ਮਤਲਬ ਕਿ ਸੁੱਖ ਦੀ ਮੰਮੀ ਵੀ ਕੈਮਰੇ ਦੇ ਸਾਹਮਣੇ ਆਏ ਆ, ਹਨਾ, ਤੇ ਉਸ ਨੇ ਵੀ ਬਹੁਤ ਸਾਰੇ ਇਲਜ਼ਾਮ ਲਗਾਏ ਆ ਕੈਪਟਨ ਸਿੰਘ ਤੇ। ਪਰ ਆਪਾਂ ਤਾਂ ਹੁਣ ਦੱਸ ਦਈਏ, ਪਹਿਲਾਂ ਤਾਂ ਉਹਨਾਂ ਦੀ ਫੈਮਿਲੀ ਨੇ ਕਿਹਾ ਸੀ ਵੀ ਸਿਰਫ ਕੈਪਟਨ ਸਿੰਘ ਤੇ ਹੀ ਉਹ ਇਲਜ਼ਾਮ ਲਗਾ ਰਹੀ ਸੀਗੀ ਸੁੱਖ ਦੀ ਪੇਕਾ ਫੈਮਿਲੀ, ਪਰ ਹੁਣ ਉਹ ਸੁੱਖ ਦੇ ਪੂਰੇ ਪਰਿਵਾਰ ਤੇ ਹੀ, ਸਹੁਰਾ ਪਰਿਵਾਰ ਤੇ ਹੀ ਇਲਜ਼ਾਮ ਲਗਾ ਰਹੇ ਆ ਕਿ ਸੁੱਖ ਨੂੰ ਮਾਰਨ ਦੀ ਪੂਰੀ ਫੈਮਿਲੀ, ਪੂਰੀ ਸਹੁਰਾ ਪਰਿਵਾਰ ਦੀ ਹੀ ਪਲੈਨਿੰਗ ਸੀਗੀ। ਇਹ ਹੁਣ ਵੀਡੀਓ ਨਜ਼ਰ ਆਈ ਆਪਣੇ ਸਾਹਮਣੇ। ਉਹ ਕਹਿ ਰਹੇ ਆ ਕਿ ਜਿਹੜੀ ਉਹਨਾਂ ਦੀ ਬੇਟੀ ਆ, ਦੋਹਤੀ ਆ ਨਾ ਸਿਮਰਨ, ਉਸ ਨੇ ਬਿਆਨ ਦਿੱਤੇ ਸੀ ਕਿ ਮੇਰਾ ਪਾਪਾ 7 ਸਾਲ ਬਾਅਦ ਆਇਆ ਸੀ। ਉਹ ਕਹਿ ਰਹੀ ਆ ਇਹ ਵੀ ਗੱਲ ਝੂਠ ਆ। ਉਹ ਹੁਣ ਤੋਂ 1 ਸਾਲ, 1.5 ਸਾਲ ਪਹਿਲਾਂ ਹੀ ਉਹ ਗਿਆ ਵਾ ਬਾਹਰ। ਇਸ ਤੋਂ ਪਹਿਲਾਂ ਉਹ 4, 4.5 ਸਾਲ ਬਾਅਦ ਬਾਹਰ ਆਇਆ ਸੀ, ਪਰ ਸਾਲ 1.5 ਸਾਲ ਉਹ ਵਿੱਚ ਫੇਰ ਲਾ ਕੇ ਗਿਆ ਵਾ ਤੇ ਹੁਣ ਉਸ ਨੂੰ ਸਾਲ ਹੋ ਗਿਆ ਸੀ ਗਏ ਨੂੰ। ਤੇ ਪਰ ਉਹ ਉਹਨਾਂ ਦੀ ਜਿਹੜੀ ਬੇਟੀ ਨੇ ਬਿਆਨ ਦਿੱਤੇ ਆ ਕਿ ਮੇਰਾ ਪਾਪਾ 7 ਸਾਲ ਬਾਅਦ ਆਇਆ ਵਾ, ਉਹਨਾਂ ਨੇ ਇਹ ਗੱਲ ਕਹੀ ਆ ਕਿ ਉਸ ਬੱਚੀ ਨੂੰ ਇਹਨਾਂ ਨੇ ਧਮਕਾਇਆ ਗਿਆ ਉਹ ਬੱਚੀ ਨੂੰ, ਜੋ ਕਿ ਉਸ ਦੀ ਪੇਕਾ ਫੈਮਿਲੀ ਦੇ ਬਿਆਨ ਦਿੱਤੇ ਗਏ ਆ ਕਿ ਸੁੱਖ ਨੂੰ ਅਸੀਂ ਕਣਕ ਚੌਲ ਅਸੀਂ ਆਪ ਦਿੰਦੇ ਰਹੇ, ਕੋਈ ਵੀ ਸੂਟ ਸੱਪਾ ਅਸੀਂ ਆਪ ਹੀ ਦਿੰਦੇ ਰਹੇ ਤੇ ਅਸੀਂ ਉਸ ਨੂੰ ਕਿਹਾ ਵੀ ਤੂੰ ਵੀ ਇਹਨਾਂ ਨੂੰ ਵੀ ਛੱਡ ਦੇ, ਪਰ ਉਹ ਆਪਣੇ ਬੱਚਿਆਂ ਨੂੰ ਬਹੁਤ ਹੀ ਪਿਆਰ ਕਰਦੀ ਸੀ। ਉਹ ਕਹਿੰਦੀ ਸੀ ਮੇਰੀ ਕਿਸਮਤ ਆ, ਹਨਾ, ਵੀ ਮੈਂ ਉਹ ਕਰੀ ਜਾਂਦੀ ਆ। ਪਰ ਉਹ ਕਹਿ ਰਹੇ ਆ ਕਿ ਉਹਨਾਂ ਦੀ ਅਣਬਣ ਹੀ ਰਹਿੰਦੀ ਸੀਗੀ ਤੇ ਉਸਨੇ ਧਮਕੀ ਦਿੱਤੀ ਸੀਗੀ ਕੈਪਟਨ ਸਿੰਘ ਨੇ ਕਿ ਕੋਈ ਨਹੀਂ, ਮੈਂ ਆ ਕੇ ਇੱਕ ਪਾਸਾ ਨਿਬੇੜੂੰਗਾ। ਤੇ ਉਹ 7 ਤਰੀਕ ਨੂੰ ਬਾਹਰੋਂ ਆਇਆ ਤੇ ਉਸਨੇ 11 ਤਰੀਕ ਨੂੰ ਸੁੱਖ ਨੂੰ ਮਾਰ ਦਿੱਤਾ। ਉਹਨਾਂ ਦੇ ਇਹ ਇਲਜ਼ਾਮ ਆ ਤੇ ਪਰ ਆਪਾਂ ਇਹ ਨਹੀਂ ਕਹਿ ਸਕਦੇ ਕੌਣ ਸੱਚ ਕਹਿ ਰਿਹਾ, ਕੌਣ ਝੂਠ ਕਹਿ ਰਿਹਾ, ਹਨਾ, ਕਿਉਂਕਿ ਆਪਾਂ ਨੂੰ ਇਸ ਚੀਜ਼ ਦੇ ਬਾਰੇ ਨਹੀਂ ਪਤਾ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਕਰਿਓ ਜੀ। ਆਪਾਂ ਨੂੰ ਇਹ ਵੀ, ਪਰ ਆਪਾਂ ਇੰਨੀ ਗੱਲ ਕਹਿ ਸਕਦੇ ਹਾਂ ਕਿ ਆਪਾਂ ਸੁੱਖ ਦੀ ਸਹੁਰਾ ਫੈਮਿਲੀ ਨੂੰ ਜਾਣਦੇ ਹਾਂ, ਵਲੋਗਾਂ ਦੇ ਵਿੱਚ ਦੇਖਿਆ ਹੀ ਆ, ਜੋ ਕਿ ਬਿਲਕੁਲ ਵੀ ਇੱਦਾਂ ਨਹੀਂ ਮਹਿਸੂਸ ਹੁੰਦਾ ਵੀ ਉਹਨਾਂ ਨੇ ਵੀ ਇੱਦਾਂ ਦਾ ਕੰਮ ਕੀਤਾ ਹੋਊਗਾ, ਕਿਉਂਕਿ ਇੱਕ ਗੱਲ ਸੋਚੋ ਵੀ ਜਿਹੜਾ ਬੰਦਾ, ਹਨਾ, ਵਲੋਗਿੰਗ ਕਰਦਾ ਵਾ, ਉਹ ਬੰਦਾ ਇਹ ਕੰਮ ਬਿਲਕੁਲ ਵੀ ਨਹੀਂ ਕਰ ਸਕਦਾ, ਕਿਉਂਕਿ ਉਹਨਾਂ ਨੂੰ ਪਤਾ ਹੀ ਹੁੰਦਾ ਅਸੀਂ ਸੋਸ਼ਲ ਮੀਡੀਆ ਯੂਜ਼ ਕਰਦੇ ਹਾਂ, ਸਾਡੇ ਨਾਲ ਬਹੁਤ ਲੱਖਾਂ ਲੋਕ ਜੁੜੇ ਹੋਏ ਆ, ਹਨਾ, ਆਪਾਂ ਨੂੰ ਇਹ ਤਾਂ ਪਤਾ ਹੀ ਆ ਨਾ। ਪਰ ਜੋ ਇਲਜ਼ਾਮ ਲੱਗ ਰਹੇ ਆ, ਉਹ ਗਲਤ ਹੀ ਲੱਗ ਰਹੇ ਆ ਇਲਜ਼ਾਮ ਕੈਪਟਨ ਸਿੰਘ ਤੇ ਵੀ, ਹਨਾ, ਤੇ ਸਹੁਰਾ ਪਰਿਵਾਰ ਤੇ ਵੀ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ।